ਅੱਗੇ ਇੱਕ ਝੋਟੀ ਵਿਖਾਉਣੀ ਆ ਭਰਾਵਾਂ ਨੂੰ, ਸ਼ੌਕੀਨ ਝੋਟੀ ਆ, ਬਿੱਲੀ ਮਣਕਣੀ ਅੱਖ ਆ, ਬਾਕੀ ਮਾਰਕਿੰਗ ਨਿਸ਼ਾਨੀਆਂ ਚਲੋ ਤੁਹਾਨੂੰ ਸਾਰੇ ਵੀਰਾਂ ਨੂੰ ਦਿਸ ਹੀ ਪੈਣੀਆਂ ਨੇ ਵੀਡੀਓ ਦੇ ਵਿੱਚ। ਸਟੇਟ ਪਟਾ ਆ ਗਿਆ, ਇੱਕ ਸਿੰਗ ਵਾਈਟ ਆ ਗਿਆ, ਠੀਕ ਆ ਜੀ।
ਬਹੁਤ ਸੋਹਣੀ ਰਾਸਿਆ।
ਆਹ ਦੇਖੋ।
ਜਿਹੜਾ ਇਹਦਾ ਵਾਈਟ ਸਿੰਗ ਹੈ, ਇਹਦੀ ਬਿਊਟੀ ਨੂੰ ਉਹੀ ਚਾਰ ਚੰਦ ਲਾਉਂਦਾ।
ਆਹ ਦੇਖੋ, ਕਰਾ ਦੋ ਚੈੱਕ, ਠੀਕ ਆ ਜੀ।
ਅੱਖ ਬਿਲਕੁਲ ਬਿੱਲੀ ਮਣਕੀ।
ਕੱਟਾ ਮਗਰ ਇਹਦੇ, ਮੇਲ ਕਾਫ ਆ।
ਮਗਰ ਕੱਟਾ। ਤੇ ਆਪ ਰਾਸਿਆ ਕੋਹੇ ਨੂਰ ਦੀ ਧੀ ਆ, ਗਰੰਟਡ।
ਠੀਕ ਆ ਜੀ, ਚੂੜ ਚੱਕ ਵਾਲਿਆਂ ਦੇ।
ਬੂਟਾ ਬਾਈ ਚੂੜ ਚੱਕ ਵਾਲਾ ਉਹਨਾਂ ਵਾਲੇ ਮਾਲੀ ਦੀ।
ਹਾਂ ਲਓ ਜੀ, ਚੂੜ ਚੱਕ ਵਾਲਿਆਂ ਦੇ ਕੋਹੇ ਨੂਰ ਦੀ ਜਿਹੜੀ ਇਹ ਧੀ ਆ।
ਉਹ ਵੀ ਪੀਟੀ ਬੁੱਲ ਹੀ ਆ, ਪ੍ਰੋਜਨੀ ਟੈਸਟਡ ਬੁੱਲ ਹੀ ਆ, ਕਿਉਂਕਿ ਰਾਸਿਆ ਉਹਦੀ ਮਾਂ ਦਾ ਸਾਰਾ ਕੁਝ ਰਿਕਾਰਡ ਜਿਹੜਾ, ਧੀਆਂ ਵੀ ਗਾਂ ਉਹਦੀਆਂ ਦੁੱਧ ਤੇ ਆਈਆਂ।
ਬਿਲਕੁਲ ਜੀ ਬਿਲਕੁਲ, ਇਹ ਚੰਗਾ ਬੁੱਲ ਵੀ ਚੰਗਾ।
ਅੱਜ ਜਿੰਨੀਆਂ ਝੋਟੀਆਂ ਦੀ ਚਵਾਈ ਹੋਈ ਆ 18 20 ਤੇ ਚੱਲੀਆਂ।
ਹਾਂ, ਸਹੀ ਆ।
ਤੇ ਇਸ ਟਾਈਮ ਰਾਸਿਆ ਇਹਨੂੰ 5 ਦਿਨ ਦਾ ਸੂਈ ਦਾ ਸਮਾਂ ਹੋ ਗਿਆ ਵਾ।
ਹੂੰ ਹੂੰ ਹੂੰ
ਤੇ ਜਿਹੜੇ ਹਿਸਾਬ ਨਾਲ 5 ਦਿਨਾਂ ਤੇ ਇਹ 10 ਕਿਲੋ ਤੇ ਆ ਨਾ, ਤਾਂ ਆਰਾਮ ਨਾਲ ਪਹਿਲੇ ਸੂਏ ਵੀ 14 ਤੇ ਚੱਲੂ, ਪਰ ਮਿਹਨਤ ਵਾਲੇ ਬੰਦੇ ਕੋਲੇ।
ਹਾਂ, ਠੀਕ ਆ ਜੀ। ਲਓ ਹੁਣ 10 ਕਿਲੋ ਇਹਦੇ ਥੱਲੇ।
ਬਿਲਕੁਲ ਜੀ,
ਲਓ ਜੀ, ਹੁਣ 10 ਕਿਲੋ ਆ। ਬਾਕੀ ਥਣ ਗੁੱਲ ਬਹੁਤ ਕਾਇਮ ਆ, ਮੋਟਾ ਹੀ ਥਣ ਲੱਗਾ ਕਰਮਾਂ ਵਾਲੀ ਨੂੰ, ਤੇ ਉਹੋ ਜੀ ਧਾਰ ਦੀ ਆਪਾਂ ਉਮੀਦ ਕਰਦੇ ਆ ਵੀ ਚੋਣ ਚਾਣ ਵੀ ਬੜੀ ਪੋਲੀ ਤੇ ਮੋਟੀ ਧਾਰ ਹੋਊਗੀ।
ਬਹੁਤ ਚੰਗੀ ਕਰਮਾਂ ਵਾਲੀ
ਤੇ 10 ਕਿਲੋ ਦੁੱਧ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ।
ਸਿੰਗਲ ਹੱਡੀ ਦੇ ਵਿੱਚ।
ਹਾਂ, ਆਹ ਦੇਖੋ, ਠੀਕ ਆ ਜੀ, ਕਰੋ ਚੈੱਕ ਮੇਰਾ ਭਰਾ। ਬਾਕੀ ਬਿਊਟੀ ਚੈੱਕ ਕਰੋ, ਸੁੰਦਰ ਵੀ ਕਾਫੀ ਹੈ ਕਰਮਾਂ ਵਾਲੀ, ਬਿਊਟੀ ਦੇ ਵਿੱਚ ਵੀ ਵੇਖੋ ਬਹੁਤ ਸੋਹਣੀ ਸੁਨੱਖੀ ਝੋਟੀ ਆ ਤੇ ਕੋਹੇ ਨੂਰ ਬੁੱਲ ਦੀ ਇਹ ਧੀ ਆ, ਠੀਕ ਆ ਜੀ। ਬਾਕੀ ਮੇਰੇ ਭਰਾ ਥਣ ਥੱਪੇ ਇਧਰੋਂ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਫਿਰ ਦਿਖਾ ਦਿੰਨੇ ਆ। ਆਹ ਦੇਖੋ,
ਬਾਕੀ ਕਰਮਾਂ ਵਾਲੀ ਕਿਤੇ ਅਗਲੇ ਸੂਏ ਕੱਟੀ ਕੁੱਟੀ ਦੇਗੀ।
ਹਾਂ ਬਿਲਕੁਲ ਬਿਲਕੁਲ। ਸੋ ਬਾਕੀ ਝੋਟੀ ਦੀ ਹਾਈਟ ਕੱਦ ਸੋਹਣੀ ਆ, ਠੀਕ ਆ ਜੀ। ਚਲੋ ਦੂਜੇ ਤੀਜੇ ਸੂਬੇ ਕਰਮਾਂ ਵਾਲੀ ਹੋਰ ਵੱਡਾ ਕੱਦ ਕਰਦੀ।
ਬਸ ਅਜੇ ਰਾਜਾ ਕੱਦ ਵੀ ਕਰੂਗੀ ਅਗਲੇ ਸੂਏ ਤੱਕ, ਕੱਦ ਵੀ ਕਰੂਗੀ ਤੇ ਸਰੀਰ ਵੀ ਭਰੂਗੀ।
ਬਿਲਕੁਲ ਬਿਲਕੁਲ। ਹਾਂ, ਆ ਗੋਲਡੀ ਪਰਾਂ ਬੱਚੇ ਨੂੰ ਪਰਾਂ ਕਰ ਲਾ, ਬੱਚੇ ਨੂੰ, ਹਾਂ ਵਿਖਾ ਦਈਏ ਥਣ ਥੁਣ ਇੱਕ ਵਾਰੀ ਚੰਗੀ ਤਰ੍ਹਾਂ ਫਿਰ।
ਬਾਕੀ ਆਪਾਂ ਨਾਲ ਦੀ ਨਾਲ ਚੁਆਈ ਜ਼ਰੂਰ ਦਿਖਾਵਾਂਗੇ ਆਪਾਂ ਇਹਨਾਂ ਦੀ ਵਿੱਚ।
ਲੈ ਆ ਲੈ,
ਬਹੁਤ ਚੰਗੀ ਨਿੱਗਰ ਲੇਵੇ ਜਾ।
ਠੀਕ ਆ। ਹਾਂ ਲੈ ਜਸਨ ਇਧਰੋਂ ਮਾਰ ਦੇ ਕੈਮਰਾ, ਆ ਬਹਿਣੀ ਦੇ ਪਾਸੇ ਵਿਖਾ ਦੇ ਥਣ ਥੁਣ, ਸਪੇਸ ਗੈਪ ਚੈੱਕ ਕਰਾ ਭਰਾਵਾਂ ਨੂੰ, ਠੀਕ ਆ।
ਇੱਕ ਚੀਜ਼ ਨੋਟ ਕਰੋ ਰਾਸਿਆ, ਹਰ ਜਿੰਨੇ ਪਸ਼ੂ ਅੱਜ ਜਿੰਨੇ ਸਭ ਦੇ ਜਿਹੜੇ ਦੁੱਧ ਵਾਲੀਆਂ ਵੇਨਸ ਦਾ ਨਾੜਾਂ ਬਿਲਕੁਲ ਉੱਭਰ ਕੇ ਬਾਹਰ ਆਉਂਦੀਆਂ।
ਹਾਂ ਹਾਂ ਬਿਲਕੁਲ ਬਿਲਕੁਲ। ਬਾਕੀ ਥਣ ਬੜੇ ਕੰਮ ਦਾ ਲੱਗਾ, ਮੇਨ ਗੱਲ ਆ ਵੀ ਥਣ ਬੜੇ ਕੰਮ ਦਾ, ਆਰ ਊਰ ਝੋਟੀ ਦੇ ਚੰਗੇ ਆ। ਪਸ਼ੂ ਬੱਜਾ ਵੀ ਖੜਾ ਲੱਗਦਾ, ਚਲੋ ਦੁੱਧ ਤਾਂ ਦੇਣਾ ਹੀ ਦੇਣਾ ਕਰਮ ਵਾਲੀ ਨੇ, ਵੈਸੇ ਨਸਲ ਜਾਤ ਆ, ਹਾਂ ਨਸਲ ਬਰੀਡ ਆ, ਕੱਲ ਨੂੰ ਬੱਚੇ ਬੁੱਚੇ ਲੈਣ ਦੇ ਵਿੱਚ ਵੀ ਚੰਗੀ ਝੋਟੀ ਵਾਧੇ ਵਾਲੀ ਆ, ਨਵੀਂ ਆ।
ਰਾਸਿਆ ਨਸਲ ਬਰੀਡ ਜਾਤ ਸਭ ਕੁਝ ਚੰਗਾ ਚੰਗੀ ਆ।
ਤੇ ਇਹ ਹਰਵੇਲ ਵੀਰ ਕੀ ਮੁੱਲ ਦੀ ਜਾਣੀ ਅੱਜ ਦੇਵਾਂਗੇ ਕਿੰਨੇ ਦੀ?
ਮੁੱਲ ਰਾਸਿਆ ਨਾ ਤਾਂ ਇਹਦਾ ਇੱਕ 30 ਆ ਨਾ 25 ਆ, ਮੁੱਲ ਇਹਦਾ ਇੱਕ ਵੀ, ਉਹਦੇ ਚੋਂ ਵੀ ਮਾਨਤਾਨ ਮਾਨਤਾਨ ਹੋਊਗਾ।
ਹਾਂ ਹਾਂ, 1.20 ਦੇ ਵਿੱਚੋਂ, ਠੀਕ ਆ। ਲਓ ਵੀ 1,20,000 ਦੇ ਵਿੱਚੋਂ ਛੋਟਾ।
ਬਾਕੀ ਬਿਲਕੁਲ ਰਾਸਿਆ ਦੁੱਧ 14 ਕਿਲੋ ਹੀ ਝੋਟੀ ਚਵਾਊਗੀ, ਚਾਰੂ ਇਹ ਵੀ ਬੜੀ
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਬਾਕੀ ਮੇਰਾ ਵੀਰ ਮਾਰ ਲਿਓ ਨਿਗਾਹ ਤਸੱਲੀ ਦੇ ਨਾਲ, ਪੂਰੀ ਡਿਟੇਲ ਸੁਣ ਲਿਆ ਜੇ।
ਸਿੰਗਲ ਹੱਡੀ ਦਾ।
ਹੱਡੀ ਸਿੰਗਲ ਆ, ਉੱਪਰੋਂ ਬਿਲਕੁਲ ਖੁੱਡਿਆਂ ਤੋਂ ਪਿੱਠ ਪੁੜੇ ਤੋਂ ਚੈੱਕ ਕਰਾ ਦਿੰਨੇ ਆ।
ਅਜੇ ਕੱਦ ਵੀ ਕਰੂਗੀ ਤੇ ਸਰੀਰ ਵੀ ਭਰੂਗੀ ਅਗਲੇ ਸੂਏ ਤੱਕ, ਫੁੱਲ ਹਾਈਟ ਆ।
ਠੀਕ ਆ ਬਈ। ਸੋ ਇਹ ਅੱਜ 1,20,000 ਦੀ ਦੇਣੀ ਆ ਵੀਰਾਂ ਦਾ। ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਝੋਟੀ ਚੰਗੀ ਆ, ਚੋਣ ਚਾਣ ਬੜਾ ਵਧੀਆ ਨਿਕਲਿਆ, ਠੀਕ ਆ ਜੀ। ਉਹ ਜਿਹੜੇ ਭਰਾ ਨੇ ਆਉਣਾ ਤਸੱਲੀ ਕਰ ਸਕਦਾ ਆਪਦੀ।
ਬਾਕੀ ਰਾਸਿਆ ਜੇ ਅੱਜ ਚੌਂ ਪੰਜਾਂ ਦਿਨਾਂ ਤੇ 10 ਕਿਲੋ ਤੇ ਆ ਤਾਂ ਆਪਾਂ ਚੰਗੇ ਦੁੱਧ ਦੀ ਆਸ ਕਰ ਸਕਦੇ।
ਹਾਂ।